ਭਾਜੀ, ਅੱਜ ਕੱਲ੍ਹ ਜ਼ਿਆਦਾਤਰ 90 ਕਵਾਂ ਜਾਂ ਮੈਂ 99 ਵੀ ਕਹਿ ਦਾਂ, ਕੋਈ ਅਤਕਥਨੀ ਨਹੀਂ ਹੈ, ਜਿਹੜੀਆਂ ਸਾਡੀਆਂ ਭੈਣਾਂ ਨੇ ਜਾਂ ਬੱਚੀਆਂ ਨੇ, ਜਿਹੜਾ ਪ੍ਰਜਨਨ ਦਾ ਜਿਹੜਾ ਸਿਸਟਮ ਜਿਹੜਾ ਚੇਂਜ ਹੋਇਆ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕੀਤੀ ਸੀਗੀ ਕਿ ਪਹਿਲਾਂ ਤੇ ਨਾਰਮਲ, ਹਨਾ, ਨਾਰਮਲ ਵੀ ਕਵਾਂਗੇ, ਔਰ ਇੱਕ ਮੇਨ ਸੀਗਾ ਕਿ ਹਰ ਮਤਲਬ ਘਰ ਦੇ ਵਿੱਚ ਚਾਰ ਪੰਜ ਬੱਚੇ ਹੁੰਦੇ ਸੀ। ਅੱਜ ਕੱਲ੍ਹ ਇੱਕ ਹੱਦ ਦੋ ਆ, ਔਰ ਉਹ ਵੀ ਜਿਹੜਾ ਵਾ ਉਹ ਜੇ ਮੈਂ ਸਿੱਧਾ ਪੰਜਾਬੀ 'ਚ ਕਵਾਂ ਕਿ ਇੱਕ ਬੱਚਾ ਜਿਹੜਾ ਉਹ ਲੱਖ ਰੁਪਏ ਦਾ ਪੈਂਦਾ ਹਰ ਇੱਕ ਨੂੰ। ਤੇ ਉਹ ਹਾਂਜੀ, ਤੇ ਮਤਲਬ ਜਿਹੜਾ ਸਿਜ਼ੇਰੀਅਨ ਆ, ਜਿਹੜਾ ਵੱਡਾ ਆਪਰੇਸ਼ਨ ਜਿਹਨੂੰ ਪੰਜਾਬੀ ਦੇ ਵਿੱਚ ਆਮ ਤੌਰ ਤੇ ਕਿਹਾ ਜਾਂਦਾ, ਇਹ ਤਕਰੀਬਨ ਹਰ ਉਸ ਔਰਤ ਦਾ ਡਾਕਟਰ ਕਰ ਦਿੰਦੇ ਨੇ ਜਿਹੜਾ ਮਤਲਬ ਉਹਨਾਂ ਨੂੰ ਲੱਗਦਾ ਕਿ ਪੈਸੇ ਦੇ ਸਕਦਾ, ਹੈ ਨਾ।
ਜ਼ਿਆਦਾ ਹੀ ਜੀ।
ਤੇ ਹੋਰ ਵੀ ਜਿਹੜੇ ਇਹ ਸਿਜ਼ੇਰੀਅਨ ਦੇ ਨਾਲ ਸੰਬੰਧਿਤ ਜਿਹੜੀਆਂ ਖਤਰਨਾਕ ਚੀਜ਼ਾਂ ਨੇ, ਜਿਵੇਂ ਜੋ ਰੀੜ੍ਹ 'ਚ ਹੱਡੀ 'ਚ ਟੀਕਾ ਲਾਉਂਦੇ ਨੇ, ਇਹਦੇ ਬਾਰੇ aware ਕਰੋ।
ਇਹਦੇ ਬਾਰੇ ਹਾਂ, ਇਹਦੇ ਬਾਰੇ ਹੈਪੀ ਜੀ, ਬਹੁਤ ਵਧੀਆ ਤੁਸੀਂ ਇਹ ਕੁਐਸਚਨ ਕੀਤਾ ਕਿ ਇਹ ਬਹੁਤ ਜ਼ਰੂਰੀ ਆ। ਸਾਡੀਆਂ ਬੱਚੀਆਂ ਨੂੰ ਇਹ ਨਹੀਂ ਪਤਾ ਵੀ ਜਦੋਂ ਤੁਹਾਨੂੰ ਡਾਕਟਰ ਕਹਿੰਦੇ ਨੇ ਵੀ ਪੁੱਤਰ ਤੂੰ ਪ੍ਰੈਗਨੈਂਟ ਹੋ ਗਈ ਆ, ਤੇਰੀ ਡਿਲੀਵਰੀ ਕਰਵਾਉਣ ਲੱਗਿਆਂ, ਤੈਨੂੰ ਤੇਰੀ ਸਰਜਰੀ ਕਰਕੇ ਬੱਚਾ ਲਾਵਾਂਗੇ, ਤੈਨੂੰ ਪ੍ਰੋਬਲਮ ਨਹੀਂ ਹੈ। ਉਸ ਵੇਲੇ ਕੋਸ਼ਿਸ਼ ਕਰੋ ਮੇਰੀਆਂ ਬੱਚੀਆਂ ਕਿ ਉਹਨਾਂ ਦੀ ਡਾਕਟਰਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਉਹ ਜਦੋਂ ਤੁਹਾਨੂੰ ਉਹ ਕੰਮ ਕਰਨਾ, ਤੁਹਾਡੇ ਜਦੋਂ ਬੱਚਾ ਡਿਲੀਵਰੀ ਹੋਣ ਤੋਂ ਪਹਿਲਾਂ ਤੁਹਾਡੇ ਇੰਜੈਕਟ ਕਰਦੇ ਆ ਜਿਹੜਾ ਪਿੱਛੇ ਰੀੜ੍ਹ ਦੀ ਹੱਡੀ 'ਚ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਉਹ ਸੁੰਨ ਕਰਦੇ ਆ। ਸੁੰਨ ਜ਼ਿਆਦਾ, ਜਿੰਨੀਆਂ ਵੀ ਸੁੰਨ ਕਰਨ ਵਾਲੇ ਚੀਜ਼ਾਂ ਨੇ, ਸਾਰੀਆਂ ਚੂਹੇ ਤੋਂ ਬਣਦੀਆਂ ਜੀ।
ਅੱਛਾ ਜੀ।
ਜਿਹੜੇ ਸਾਡੇ ਉਸਤਾਦ ਸੀ, ਜਦੋਂ ਉਹ ਕੀ ਕਰਦੇ ਸੀ, ਚੂਹੇ ਦੀ ਖੱਲ ਲਾਹ ਲੈਂਦੇ ਸੀ। ਖੱਲ ਲਾਹ ਕੇ ਪੋਟਲੀ ਬਣਾਈ ਹੁੰਦੀ ਸੀ, ਜਿੱਥੇ ਵੀ ਤੁਹਾਡੇ ਕੋਲ ਜ਼ਖਮ ਆ, ਉਹਦੇ ਆਲੇ ਕਹਿਣਾ ਸਤਨਾਮ ਵਾਹਿਗੁਰੂ ਕਹੀ ਚੱਲ, ਏਦਾਂ ਘੁਮਾਈ ਚਲੋ। ਉਹ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚੀਰਾ ਦਿੰਦੇ ਸੀ ਤੇ ਉਹਨੂੰ ਕਰ ਦਿੰਦੇ। ਕਿਉਂਕਿ ਚੂਹੇ ਦੇ ਵਿੱਚ ਇੱਕ ਐਸੀ, ਕਦੀ ਵੀ ਤੁਸੀਂ ਦੇਖੋਗੇ, ਟੌਪਿਕ ਥੋੜ੍ਹਾ ਜਿਹਾ ਹੋਰ ਪਾਸੇ ਨੂੰ, ਪਰ ਦੱਸਣਾ ਜ਼ਰੂਰੀ ਆ। ਚੂਹੇ ਦੇ ਵਿੱਚ ਪਰਮਾਤਮਾ ਨੇ ਇੱਕ ਐਸੀ ਚੀਜ਼ ਦਿੱਤੀ ਆ, ਜਦੋਂ ਵੀ ਇਹ ਤੁਹਾਡੇ ਕੋਲ ਦੀ ਲੰਘੂਗਾ, ਤੁਹਾਨੂੰ ਐਂ ਲੱਗੂਗਾ ਵੀ ਕੋਈ ਚੀਜ਼ ਲੰਘੀ ਆ। ਪਰ ਇਹ ਦੰਦੀ ਵੱਢੂਗਾ, ਤੁਹਾਡੇ ਲਹੂ ਨਿਕਲੂਗਾ, ਪਰ ਤੁਹਾਡੇ ਦਰਦ ਨਹੀਂ ਹੋਊ। ਕਿਉਂਕਿ ਜਿੱਥੋਂ ਦੀ ਇਹ ਲੰਘਦਾ ਚੂਹਾ ਸੁੰਨ ਕਰ ਦਿੰਦਾ। ਉਹ ਜਿਹੜੇ ਇੰਜੈਕਸ਼ਨ ਨੇ, ਉਹ ਉੱਥੋਂ ਹੀ ਚੂਹੇ ਤੋਂ ਬਣੇ ਨੇ। ਜੀ। ਉਹ ਜਦੋਂ ਬੱਚੀ ਦੇ ਇੰਜੈਕਸ਼ਨ ਜਿਹਦੇ ਬੱਚਾ ਬੱਚੀ ਹੋਣ ਵਾਲਾ ਹੁੰਦਾ ਲੱਗ ਜਾਂਦਾ, ਉਸ ਵੇਲੇ ਉਹਨੂੰ ਇਹ ਦੱਸਿਆ ਜਾਂਦਾ ਵੀ ਤੇਰੇ ਪੇਨ ਨਹੀਂ ਹੋਊਗੀ, ਜਦ ਕਿ ਅਸੀਂ ਕੁਦਰਤ ਦੇ ਸਿਸਟਮ ਨਾਲੋਂ ਤੋੜ ਦਿੰਨੇ ਆ। ਸਾਵੇਂ ਉਹ ਜਦੋਂ ਬੱਚਾ ਡਿਲੀਵਰ ਹੋਣਾ ਹੁੰਦਾ, ਉਸ ਬੱਚੀਆਂ ਦੇ ਮਾਨਸਿਕ ਤੌਰ ਤੇ ਉਹ ਪ੍ਰਪੇਅਰ ਹੋਈਆਂ ਹੁੰਦੀਆਂ ਕਿ ਮੇਰੇ ਬੱਚਾ ਹੋਣ ਵਾਲਾ। ਉਸ ਬੱਚੇ ਜਦੋਂ ਇੰਜੈਕਸ਼ਨ ਲੱਗ ਜਾਂਦਾ, ਉਹ ਮਾਨਸਿਕ ਤੌਰ ਤੇ ਬੱਚੀਆਂ ਜਿਹੜੀਆਂ ਆਪਣੇ ਮਾਈਂਡ ਤੋਂ ਸਲਿੱਪ ਹੋ ਜਾਂਦੀਆਂ। ਉਹਦੇ ਨਾਲ ਕੀ ਹੋ ਜਾਂਦਾ, ਉਸ ਵੇਲੇ ਬੱਚਾ ਤਾਂ ਡਿਲੀਵਰ ਹੋ ਜਾਂਦਾ। ਨੰਬਰ 1, ਉਸ ਵੇਲੇ ਤੁਹਾਡੀ ਜਿਹੜੀ ਪ੍ਰੋਬਲਮ ਫੇਰ ਗੋਡਿਆਂ ਦੀ ਆ ਗਈ ਕਿ ਬੱਚੇਦਾਨੀ ਡਿੱਗ ਪਈ। ਦੂਜਾ ਕੀ ਹੋ ਗਿਆ ਕਿ ਜਦੋਂ ਉਸ ਇੰਜੈਕਸ਼ਨ ਦਾ ਸਮਾਂ ਖਤਮ ਹੋਣਾ, ਉਹ ਸਮਾਂ ਹੀ ਹੁੰਦਾ ਜੀ 3 ਮਹੀਨੇ ਦਾ ਜਾਂ 6 ਮਹੀਨੇ ਦਾ, ਸਾਲ ਦਾ, ਇਸ ਹਿਸਾਬ ਨਾਲ ਉਹ ਆਉਂਦੇ ਇੰਜੈਕਸ਼ਨ। ਜੀ। ਉਹ ਜਦੋਂ ਉਹ ਖਤਮ ਹੋਣੇ ਆ, ਉਦੋਂ ਬਾਅਦ 'ਚ ਆਮ ਕਰਕੇ ਦੇਖਣਗੀਆਂ ਬੱਚੀਆਂ, ਉਹਨਾਂ ਦੀ ਬੈਕ ਦੀ ਜਿਹੜੀ ਪ੍ਰੋਬਲਮ ਆ, ਉਹ ਇਸ ਕਰਕੇ ਹੁੰਦੀ ਆ, ਜਿਹੜੀਆਂ ਨਰਵ ਨੇ ਉਸ ਵੇਲੇ ਉਹਨਾਂ ਦਾ ਕਨੈਕਸ਼ਨ ਟੁੱਟ ਜਾਂਦਾ। ਠੀਕ ਆ, ਜਦੋਂ ਦੁਬਾਰਾ ਕਨੈਕਸ਼ਨ ਜੁੜਦਾ ਆ, ਉਸ ਵੇਲੇ ਬਹੁਤ ਦੇਰ ਹੋ ਚੁੱਕੀ ਹੁੰਦੀ ਆ। ਇਸ ਕਰਕੇ ਬੱਚੀਆਂ ਦਾ ਕੋਸ਼ਿਸ਼ ਕਰੋ ਮੇਰੀਆਂ ਬੱਚੀਆਂ ਕਿ ਜਦੋਂ ਵੀ ਕੋਈ ਤੁਹਾਡਾ ਡਿਲੀਵਰੀ ਦਾ ਟਾਈਮ ਹੋਵੇ, ਉਸ ਵੇਲੇ ਤੁਸੀਂ ਆਪਣੀ ਨੈਚੁਰਲ, ਬੜਾ ਸੌਖੇ ਤਰੀਕੇ ਆ, ਤੁਸੀਂ ਪੈਰਾਂ ਭਾਨੇ ਜਦੋਂ ਜਿਹੜੀ ਬੱਚੀ ਨੂੰ ਬੱਚਾ ਹੋਣ ਵਾਲਾ, ਕੋਸ਼ਿਸ਼ ਕਰੇ ਦਿਹਾੜੀ ਦੇ ਵਿੱਚ ਪੈਰਾਂ ਭਾਨੇ ਮੰਨ ਲਓ ਇੱਕ ਵਾਰੀ ਬੈਠੀ ਆ, 20 ਗਿਣ ਲੈ, ਦੁਬਾਰਾ ਉੱਠ ਕੇ ਫੇਰ ਤੁਰ ਲਵੇ, ਫੇਰ ਆ ਕੇ 20 ਵਾਰੀ ਬੈਠ ਜਵੇ, ਫੇਰ ਉੱਠ ਲੈ, 100 ਕੁ ਵਾਰੀ ਕਰ ਲਓ, ਤੁਹਾਡਾ ਬੱਚਾ ਜਿਹੜਾ ਨਾਰਮਲ ਡਿਲੀਵਰੀ ਹੋਊਗੀ। ਜਿਹੜਾ ਜਦੋਂ ਬੱਚੇ ਜਦੋਂ ਸਰਜਰੀ ਦੀ ਗੱਲ ਕੀਤੀ ਆ ਜਾਂ ਬੱਚੇਦਾਨੀ ਘੁੰਮ ਜਾਂਦੀ ਆ, ਉਹ ਇਹੋ ਹੀ ਕਾਰਨ ਆ ਕਿ ਜਿਹੜੀ ਐਕਸਰਸਾਈਜ਼ ਆ ਉਹ ਬੱਚਿਆਂ ਦੀ ਅੱਜ ਇਹ ਖਤਮ ਹੋ ਗਈ। ਪਹਿਲੇ ਸਾਡੇ ਜਦੋਂ ਸਾਡੇ ਹੋਏ ਆ, ਅਸੀਂ ਜਨਮ ਲਏ ਆ, ਉਦੋਂ ਸਾਡੀਆਂ ਬੀਬੀਆਂ ਕੱਚੇ ਪੈਸੇ ਹੁੰਦੇ ਸੀ, ਪੋਚਾ ਮਾਰਦੀਆਂ ਹੁੰਦੀਆਂ ਸੀ ਬੈਠ ਕੇ। ਦਾਈ ਨੇ ਆਪ ਕੋਲ ਖੜੇ ਹੋ ਕੇ, ਦਾਈਆਂ ਜਿਹੜੀਆਂ ਸੀ ਉਹ ਆਪ ਕੋਲ ਖੜੇ ਹੋ ਕੇ ਉਸ ਬੱਚੀਆਂ ਕੋਲ ਐਕਸਰਸਾਈਜ਼ ਕਰਾਉਂਦੀਆਂ ਤੇ ਬੱਚਾ ਡਿਲੀਵਰ ਨਾਰਮਲ ਹੁੰਦਾ ਸੀ।
ਐਕਸਰਸਾਈਜ਼ ਕਰਾਉਂਦੀਆਂ।
ਬਚੋ ਜਿੰਨਾ ਵੀ ਬਚ ਸਕਦੇ ਹੋ। ਜੇ ਆਪਣੇ ਸਮਾਜ ਨੂੰ ਸੁਧਾਰਨਾ ਤੇ ਮੈਂ ਆਪਣੀਆਂ ਬੱਚੀਆਂ ਨੂੰ ਬੇਨਤੀ ਕਰੂੰਗਾ ਕਿ ਸਾਡਾ ਸਿੱਖ ਪੰਥ ਜਿਹੜਾ ਜਾਂ ਪੰਜਾਬੀਆਂ ਸੀ, ਇਕੱਲੇ ਸਿੱਖਾਂ ਦੀ ਗੱਲ ਨਹੀਂ, ਅਸੀਂ ਸਾਰੇ ਪੰਜਾਬੀ ਵਰਲਡ ਨੂੰ ਲੀਡ ਕਰਨ ਵਾਲੇ ਆ, ਪਰ ਸਾਡੀ ਲੀਡ ਕਰਨ ਦੇ ਵਿੱਚ ਹੱਥ ਜਿਹੜਾ ਸਾਡੀਆਂ ਬੱਚੀਆਂ ਦਾ, ਮਾਵਾਂ ਦਾ ਆ।
ਜੀ ਜੀ
ਇਸ ਕਰਕੇ ਸਾਡੀਆਂ ਬੱਚੀਆਂ ਮਾਵਾਂ ਨੂੰ ਸਾਡੀਆਂ ਨੂੰ ਅਵੇਅਰ ਹੋਣਾ ਪਊਗਾ।
ਜਿਵੇਂ ਤੁਸੀਂ ਦੱਸ ਰਹੇ ਸੀਗੇ, ਆਪਣੇ ਜ਼ਮਾਨੇ ਦੀ ਤੁਸੀਂ ਗੱਲ ਕੀਤੀ ਕਿ ਉਦੋਂ ਜਿਹੜੀਆਂ ਪਿੰਡਾਂ ਦੇ ਵਿੱਚ ਦਾਈਆਂ ਹੁੰਦੀਆਂ ਸੀ, ਉਹ ਐਕਸਰਸਾਈਜ਼ ਡਿਲੀਵਰੀ ਤੋਂ ਪਹਿਲਾਂ ਵੀ ਕਰਵਾਉਂਦੀਆਂ ਸੀ ਔਰ ਬਾਅਦ ਦੇ ਵਿੱਚ ਵੀ।
ਬਾਅਦ 'ਚ।
ਹੁਣ ਤੇ ਬਾਅਦ ਦੇ ਵਿੱਚ ਰੈਸਟ ਦੱਸੀ ਜਾਂਦੀ ਹੈ 6 ਮਹੀਨੇ ਸਾਲ ਦੀ ਹੈ, ਤੇ ਦੋਨੇ ਚੀਜ਼ਾਂ ਇੱਕ ਦੂਜੇ ਦੇ ਖਿਲਾਫ ਹੋ ਗਈਆਂ।
ਹੁਣ ਕਾਰਨ ਕੀ ਹੋ ਗਿਆ ਕਿ ਪਹਿਲਾਂ ਡਿਲੀਵਰੀ ਕਰਾਉਣ ਵਾਸਤੇ ਹੁੰਦਾ ਸੀ ਵੀ ਡਿਲੀਵਰੀ ਨਾਰਮਲ ਹੋ ਜਾਏ, ਉਹ ਐਕਸਰਸਾਈਜ਼ ਸੀ। ਉਦੋਂ ਬਾਅਦ ਚ ਜਿਹੜੀ ਐਕਸਰਸਾਈਜ਼ ਹੁੰਦੀ ਸੀ ਫਿਰ ਡਿਫਰੈਂਟ ਹੁੰਦੀ ਸੀ ਕਿ ਉਹ ਜਿਹੜੀ ਬੱਚੇਦਾਨੀ ਆ ਉਹ ਆਪਣੀ ਜਗ੍ਹਾ ਤੇ ਚੱਲ ਜਾਵੇ ਕਿ ਅਗਲਾ ਬੱਚਾ ਹੋ ਜਾਏ। ਤੁਸੀਂ ਪਹਿਲਾਂ ਦੇਖਿਆ ਹੋਣਾ, ਇੱਕ ਬੱਚਾ ਹਜੇ 9 ਮਹੀਨਿਆਂ ਦਾ ਹੋਇਆ ਨਹੀਂ ਹੁੰਦਾ ਸੀ, ਅਗਲਾ ਜਨਮ ਲੈਣ ਵਾਲਾ ਹੁੰਦਾ ਸੀ। ਅਸੀਂ ਸਾਡੇ ਆਪਾਂ ਇਹ ਆਮ ਦੇਖਦੇ। ਅੱਜ ਹੁਣ ਕੀ ਹੋ ਗਿਆ, ਬੱਚੀਆਂ ਜਿਹੜੀਆਂ ਤਰਸ ਰਹੀਆਂ ਨੇ, ਮੇਰੇ ਕੋਲ ਕਾਫੀ ਬੱਚੀਆਂ ਪੇਸ਼ੈਂਟ ਆਉਂਦੀਆਂ ਰਹੀਆਂ ਜਿਨ੍ਹਾਂ ਨੂੰ 10-10 ਸਾਲ ਹੋ ਗਏ ਨੇ, ਬੱਚੇ ਨਹੀਂ ਹੋ ਰਹੇ। ਸਿਰਫ ਪ੍ਰੋਬਲਮ ਕੀ ਸੀ? ਬੱਚੇਦਾਨੀਆਂ ਡਿੱਗੀਆਂ ਹੁੰਦੀਆਂ ਸੀ ਡਾਕਟਰਾਂ ਦੇ ਕੋਲ। ਆਪਾਂ ਉਹ ਅਗਲੇ ਟੌਪਿਕ 'ਚ ਗੱਲ ਕਰਾਂਗੇ ਜਿਹੜੀਆਂ ਕਾਹਤੇ ਅੱਜ ਬੱਚਾ ਜਿਹੜਾ ਬੱਚੇ ਟਿਊਬ ਦੇ ਵਿੱਚ ਇੰਨੇ ਸਾਡੇ ਹੋ ਰਹੇ ਹਨ।
ਹਾਂਜੀ ਹਾਂਜੀ
ਉਹ ਅਗਲੇ ਆਪਾਂ ਐਪੀਸੋਡ 'ਚ ਗੱਲ ਕਰਾਂਗੇ।